ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਹੋ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਤੁਸੀਂ ਫਾਸਲੇ ਪਾਉਂਦੇ, ਤੁਸੀਂ ਫਾਸਲੇ ਪਾਉਂਦੇ, ਅਸੀਂ ਲਕੀਰਾਂ ਮੇਟਦੇ ਹਾਂ। ਓ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਹੋ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਤੁਸੀਂ ਮਾਫੀਆਂ ਮੰਗੀਆਂ, ਅਸੀਂ ਜਾਨਾਂ ਵਾਰਦੇ ਰਹੇ। ਤੁਸੀਂ ਦੇਸ਼ ਨੂੰ ਲੁੱਟਦੇ, ਅਸੀਂ ਕਰਜ਼ ਉਤਾਰਦੇ ਰਹੇ। ਹੋ ਤੁਸੀਂ ਦੇਸ਼ ਨੂੰ ਲੁੱਟਦੇ, ਅਸੀਂ ਕਰਜ਼ ਉਤਾਰਦੇ ਰਹੇ। ਤੁਸੀਂ ਜਾਮ ਟਕਰਾਉਂਦੇ, ਅਸੀਂ ਲਾਂਬੂ ਸੇਕਦੇ ਹਾਂ। ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਹੋ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਤੁਹਾਡੇ ਥੱਲੇ ਮਖਮਲ, ਅਸੀਂ ਕੰਡਿਆਂ ਤੇ ਸੌਂਦੇ ਰਹੇ। ਹੋ ਤੁਹਾਡੇ ਥੱਲੇ ਮਖਮਲ, ਅਸੀਂ ਕੰਡਿਆਂ ਤੇ ਸੌਂਦੇ ਰਹੇ। ਤੁਹਾਡੇ ਖੂਨ ਦੇ ਵਿੱਚ ਗਦਾਰੀ, ਅਸੀਂ ਵਫਾ ਨਿਭਾਉਂਦੇ ਰਹੇ। ਤੁਹਾਡੇ ਖੂਨ ਦੇ ਵਿੱਚ ਗਦਾਰੀ, ਅਸੀਂ ਵਫਾ ਨਿਭਾਉਂਦੇ ਰਹੇ। ਤੁਸੀਂ ਦਿੱਲੀ ਦੇ ਰਾਜੇ, ਅਸੀਂ ਯੋਧੇ ਬੇਟ ਦੇ ਹਾਂ। ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਹੋ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਤੁਹਾਡੇ ਕੋਲ ਚਤੁਰਾਈਆਂ, ਸਾਡੇ ਕੋਲ ਦਲੇਰੀ ਸੀ। ਤੁਹਾਡੇ ਕੋਲ ਚਤੁਰਾਈਆਂ, ਸਾਡੇ ਕੋਲ ਦਲੇਰੀ ਸੀ। ਗੈਰਤ ਤੁਹਾਡੀ ਮਰ ਗਈ, ਸਾਡੇ ਕੋਲ ਬਥੇਰੀ ਸੀ। ਹੋ ਗੈਰਤ ਤੁਹਾਡੀ ਮਰ ਗਈ, ਸਾਡੇ ਕੋਲ ਬਥੇਰੀ ਸੀ। ਤੁਸੀਂ ਫਾਂਸੀਆਂ ਲਾਉਂਦੇ, ਅਸੀਂ ਚੜ੍ਹ ਕੇ ਵੇਖਦੇ ਹਾਂ। ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਹੋ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਤੁਸੀਂ ਫਾਸਲੇ ਪਾਉਂਦੇ, ਤੁਸੀਂ ਫਾਸਲੇ ਪਾਉਂਦੇ, ਅਸੀਂ ਲਕੀਰਾਂ ਮੇਟਦੇ ਹਾਂ। ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ। ਹੋ ਤੁਸੀਂ ਜਮੀਰਾਂ ਵੇਚਦੇ, ਅਸੀਂ ਪਸੀਨਾ ਵੇਚਦੇ ਹਾਂ।